ਖੋਨ ਉੰਜਾਮ ਦੇਣ ਵਾਲਿਆਂ ਲੁਟੇਰਿਆਂ ਨੂੰ ਪੁਲਿਸ ਨੇ ਕਾਬੂ ਕਰਨ ਦਾ ਦਾਵਾ ਕੀਤਾ ਪੁਲਿਸ ਕਪਤਾਨ ਮਨਵਿੰਦਰ ਬੀਰ ਸਿੰਘ ਨੇ ਦੱਸਿਆ ਕਿ ਇਹਨਾਂ ਲੁਟੇਰਿਆਂ ਨੂੰ ਖੁੱਦਾਂ ਬਚਾਅ ਕਰਨ ਦੌਰਾਨ ਸੱਟਾਂ ਲੱਗੀਆਂ ਹੰਤ ਜਿਨ੍ਹਾਂ ਦੇ ਵਿੱਚੋਂ ਇੱਕ ਦਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ ਜਪਿੰਪੰਕਚੁਰੀ ਦੇ ਵਿੱਚ ਫੋਟੋਗ੍ਰਾਫਰਾਂ ਦੀ ਜਿੱਥੇ ਲੁੱਟ ਕੀਤੀ ਗਈ ਹੈ ਫੋਟੋਗ੍ਰਾਫਰਾਂ ਦੇ ਨਾਲ ਇਹ ਲੁੱਟ ਹੋਈ ਹੈ ਜਿੱਥੇ ਕਿਸ਼ਰੀ ਮੁਕਸਦ ਸਾਹਿਬ ਦੇ ਵਿੱਚ ਫੋਟੋਗ੍ਰਾਫਰਾਂ ਨੇ ਲੁਟੇਰਿਆਂ ਦੀ ਨੇ ਲੁਟੇਰਿਆਂ ਨੇ ਕੀਤੀ ਸੀ ਲੁੱਟਖੋ ਕੁਝ ਦਿਨ ਪਹਿਲਾਂ ਰਾਤ ਨੂੰ ਜਿਹੜੇ ਮੂਵੀਆਂ ਵਗੈਰਾ ਤੇ ਵੀਡੀਓ ਵਗੈਰਾ ਬਣਾਉਂਦੇ ਰੋਹਿਤ ਉਹਦਾ ਨਾਮ ਆ ਉਹ ਆਪਣਾ ਕੰਮ ਕਰਕੇ ਵਾਪਸ ਆ ਰਿਹਾ ਸੀਗਾ ਤਾਂ ਉਹਨੂੰ ਮਹਾਰਾਜ ਵਾਲੇ ਅੱਡੇ ਲੱਗੇ ਆ ਕੇ ਕੁਝ ਨਾਮੀਨ ਵਿਅਕਤੀਆਂ ਨੇ ਕਾਪਾ ਖੰਡੇ ਦਿਖਾ ਕੇ ਉਹਨਾਂ ਤੋਂ ਮੋਬਾਈਲ ਫੋਨ ਤੇ ਪੈਸੇ ਖੋਲੇ ਸੀ ਉਸ ਵੰਦੇ ਵਿੱਚ ਜਿਹੜੀ ਹੈਗੀ ਆ ਐਫਆਰ ਦਰਜ ਕੀਤੀ ਗਈ ਸਦਰ ਮੁਖਸੇਦ ਵਿੱਚ ਤਫਤੀਸ਼ ਦੇ ਦੌਰਾਨ ਜਦੋਂ ਉਹਨਾਂ ਦੇ ਨਾਕਾਬੰਦੀ ਕਰਕੇ ਉਹਨਾਂ ਨੂੰ ਗ੍ਰਿਫਟਰ ਕੀਤਾ ਗਿਆ ਗ੍ਰਿਫਟਾਰੀ ਦੌਰਾਨ ਜਿਹੜਾ ਹੈਗਾ ਸਾਨੂੰ ਉਹਨਾਂ ਕੋਲ ਮੋਬਾਈਲ ਫੋਨ ਜਿਹੜੇ ਤੇਜਤਰਾਰ ਹਥਿਆਰ ਖੰਡਾ ਤੇ ਜਿਹੜੇ ਚੋਰੀ ਕੀਤਾ ਇੱਕ ਮੋਟਰਸਾਈਕਲ ਬਰਾਮਦ ਹੋ ਚੁੱਕਿਆ ਵਾ ਦੋਸ਼ੀ ਹੈਗਾ ਇੱਕ ਤਾਂ ਹੈਗਾ ਗੁਰਦਾਸਪੁਰ ਦਾ ਰਣਜੀਤ ਇੱਕ ਹੈਗਾ ਅਮਰੀਕ ਸਰਦਾਰਤਾਸ਼ਪੀਰ ਜਿਹੜਾ ਕਸ਼ਬੀ ਰਮਨੀ ਸਰਦਾ ਹੈਗਾ ਇਹ ਜਦੋਂ ਇਹਨੂੰ ਇਹਦੀ ਨਾਕੇ ਤੇ ਪਛਾਣ ਹੋ ਗਈ ਸੀ ਜਦੋਂ ਉਹ ਮੋਟਰਸਾਈਕਲ ਭਜਾਇਆ ਤੇ ਜਦੋਂ ਇਹ ਮੋਟਰਸਾਈਕਲ ਭਜਾਉਣ ਦੌਰਾਨ ਡਿੱਗ ਗਿਆ ਤੇ ਇਹਦੇ ਸੱਟਾਂ ਲੱਗੀਆਂ ਹਸਪੀਟਲ ਦਾਖਲ ਆ ਇਹਦੀ ਇਹਦੀ ਜਿਹੇ ਇਨਵੈਸਟੀਗੇਸ਼ਨ ਜਿਹੜੀ ਆ ਉਹ ਕਰਨ ਵਾਲੀ ਹੈਗੀ ਆ ਜਦੋਂ ਡਾਕਟਰ ਸਾਹਿਬ ਤੋਂ ਫਿਟ ਦੱਸਣਗੇ ਫਿਰ ਅਸੀਂ ਅੱਗੇ ਦੀ ਜਿਹੜੀ ਹੈ ਤਤਤੀਸ਼ ਆ ਜੀ ਸਰ ਇਹ ਤੋਂ ਤਾਂ ਪਹਿਲਾਂ ਆ ਗਏ ਅੰਮ੍ਰਿਤਸਰ ਤੋਂ ਜੀ ਇੱਕ ਇੱਕ ਕ੍ਰਾਈਮ ਕਰਨ ਮਾਰਤੇ ਇਹ ਜਿਹੜਾ ਇਹਨਾਂ ਨੇ ਤਤਤੀਸ਼ਦਾਨ ਦੱਸਿਆ ਵਾ ਕਿ ਅੰਮ੍ਰਿਤਸਰ ਗੁਰਦਾਸਪੁਰ ਤੋਂ ਪਹਿਲਾਂ ਇਹ ਅੰਮ੍ਰਿਤਸਰ ਇਕੱਠੇ ਹੋਏ ਅੰਮ੍ਰਿਤਸਰ ਕੱਠੇ ਹੋ ਕੇ ਉੱਥੋਂ ਇਹਨਾਂ ਨੇ ਕਿਹਾ ਵੀ ਆਪਣੇ ਏਰੀਆ ਤੋਂ ਦੂਰ ਜਾ ਕੇ ਕਿਤੇ ਕੋਈ ਵਾਰਤਤ ਕਰਦੇ ਉੱਥੋਂ ਇਹ ਚੱਲਦੇ ਹੋਏ ਇੱਧਰ ਮੁਕਸ ਸਾਈਡ ਆ ਗਏ ਇਹ ਪਹਿਲਾਂ ਡਰਾਈਵਿੰਗ ਵਗੈਰਾ ਦਾ ਕੰਮ ਕਰਦੇ ਰਹੇ ਆ ਪਹਿਲਾਂ ਕੋਈ ਇਹ ਮਕਦਮਾ ਜਰਜ ਹੈਗਾ ਜਿਹੜਾ ਆਕਾਸ਼ਵੀਰ ਹੈਗਾ ਜਿਹਦੇ ਜਿਹਦਾ ਸੱਟ ਲੱਗੀ ਹੈ ਡਿੱਗਣ ਦੇ ਨਾਲ ਮੋਟਰਸਾਈਕਲ ਤੋਂ ਗਿੱਟਾ ਟੁੱਟਿਆ ਹੈਗਾ ਉਹਦੇ ਦੇ ਤਿੰਨ ਮੁਕਦਮੇ ਦਰਜ ਆ ਵੱਖ-ਵੱਖ ਥਾਣਿਆਂ ਦੇ ਵਿੱਚ ਜਿਹੜਾ ਰਣਜੀਤ ਹੈਗਾ ਗੁਰਦਾਸਪੁਰ ਦਾ ਇਹਦੇ ਤੇ ਪਹਿਲਾਂ ਹੀ ਮਕਦਮਾ ਦਰਜ ਹੈ ਕੀ ਸ਼ੈਟਰ ਬਗਾਰ ਦਿੱਤਾ ਹੋ ਗਿਆ ਇਹਨੂੰ ਜੀ ਹਾਂਜੀ ਉਹੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਵੀ ਕਿਹੜੇ ਹੈਗੇ ਕੋਈ ਲੋਕਲ ਬੰਦੇ ਨਾਲ ਜਿਹੜੇ ਦੋ ਬੰਦੇ ਹੋਏ ਤਾਂ ਗੁਰਦਾਸਪੁਰ ਤਾਮਰੀ ਸਰ ਤੋਂ ਹੀ ਹੈਗੇ ਬਾਕੀ ਤਪਤੀਸ਼ ਚੱਲੀ ਹੈ ਤਾਮਰੀ ਕੀ ਭਾਈ ਜੀ ਨਾਮ ਦੇ ਇਹਦੇ ਕੋਲੋਂ ਰঞ্জੀਤ ਕੋਲੋਂ ਇੱਕ ਤਾਪਾ ਹੈਗਾ ਖੰਡੇ ਵਰਗਾ ਇੱਕ ਮੋਟਰਸਾਈਕਲ ਹੈਗਾ ਪੰਜ ਮੋਬਾਈਲ ਫੋਨ ਮਿਲੇ ਹੈਗੇ